ਸਾਹਿਬਾਨ ਨਿੰਦਰ ਘੁਗਿਆਣਵੀ ਜੀ। ਘੁਗਿਆਣਵੀ ਸਾਹਿਬ, ਤੁਸੀਂ ਹੋਰ ਆਪਣੀ ਜ਼ਿੰਦਗੀ ਵਿੱਚ ਇੱਕ ਸਫਲਤਾ ਦੀ, ਆਪਣੀ ਜ਼ਿੰਦਗੀ ਦੀ ਇੱਕ ਹੋਰ ਕਮਾਈ ਕੀਤੀ ਦੀ ਪੌੜੀ ਚੜ੍ਹੇ ਅਤੇ ਤੁਹਾਨੂੰ ਸਫਲਤਾ ਮਿਲੀ ਹੈ, ਮੁਬਾਰਕ ਕਬੂਲ ਫਰਮਾਈ ਜਾਵੇ। Welcome to show.
Sat Sri Akal Bassi ਸਾਹਿਬ ਔਰ ਗੁਰਭੇਜ ਜੀ ਤੇ ਸਾਡੇ ਸਾਰੇ ਜਿੰਨੇ ਸਰੋਤੇ ਦਰਸ਼ਕ ਦੁਨੀਆ ਭਰ ਚ ਬੈਠੇ ਆ ਤੇ ਬੜਾ ਹੀ ਪਿਆਰ ਕਰਦੇ ਆ। ਜਦ ਤੋਂ ਮੈਂ ਤੁਹਾਡੇ ਨਾਲ ਜੁੜਿਆ ਤੇ ਮੈਨੂੰ ਵੀ ਇੰਨਾ ਮਾਣ ਮਿਲਿਆ ਹੈ ਕਿ ਮੇਰੀ ਆਵਾਜ਼ ਉਹਨਾਂ ਲੋਕਾਂ ਤੱਕ ਪਹੁੰਚਦੀ ਹੈ ਤੇ ਹਰ ਬੁੱਧਵਾਰ ਤੱਕ ਉਡੀਕ ਕਰਦੇ, ਮੈਨੂੰ ਫੋਨ ਮੈਸੇਜ ਰਾਹੀਂ ਬੜਾ ਹੌਸਲਾ ਮਿਲਦਾ। ਅੱਜ ਜਿਹੜਾ ਤੁਸੀਂ ਜ਼ਿਕਰ ਕੀਤਾ ਬੜਾ ਖੂਬਸੂਰਤੀ ਵਾਲਾ ਜ਼ਿਕਰ ਹੈ ਕਿ ਸਾਡੀ ਚਲੋ ਟੀਮ ਦਾ ਮੈਂਬਰ ਹੋਣਾ ਵੀ ਮਾਣ ਵਾਲੀ ਗੱਲ ਹੈ ਮੇਰੇ ਵਾਸਤੇ। ਅੱਜ ਮੈਨੂੰ ਮੇਰੀ ਜ਼ਿੰਦਗੀ ਦਾ ਵੱਡਾ ਇਹ ਕਹਿਣਾ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਬਾਣੀ ਕਹਿੰਦੀ ਹੈ ਜਾਂ ਤਬ ਭਾਵੈ ਤਾਂ ਤਖਤ ਬਿਠਾਵੈ। ਬਾਣੀ ਹੀ ਦੇ ਵਿੱਚ ਉਦਾਹਰਨਾਂ, ਕਿਉਂਕਿ ਮੈਂ 6 ਸਾਲ ਦਾ ਬਾਣੀ ਪੜ੍ਹਨ ਲੱਗਿਆ ਸੀ, ਅੱਜ ਵੀ ਪੜ੍ਹਦਾ ਤੇ ਉੱਥੋਂ ਹੀ ਸਾਰਾ ਕੁਝ ਮਿਲਿਆ ਗੁਰੂਆਂ ਕੋਲੋਂ। ਤੇ ਅੱਜ ਮੈਨੂੰ ਪ੍ਰੋਫੈਸਰ ਆਫ ਪ੍ਰੈਕਟਿਸ ਕੇਂਦਰ ਦੀ ਯੂਨੀਵਰਸਿਟੀ ਹੈ, ਕੇਂਦਰੀ ਯੂਨੀਵਰਸਿਟੀ ਪੰਜਾਬ, ਪੰਜਾਬ 'ਚ ਕੋਈ ਯੂਨੀਵਰਸਿਟੀ ਹੈ ਕੇਂਦਰ ਦੀ ਬਠਿੰਡੇ, ਔਰ ਉਹ 2500 ਏਕੜ 'ਚ ਬਣੀ ਹੋਈ ਯੂਨੀਵਰਸਿਟੀ ਹੈ ਕੇਂਦਰ ਦੀ, ਤੇ ਉਹਦੇ ਵਿੱਚ ਪੰਜਾਬੀ ਵਿਭਾਗ ਦੇ ਵਿੱਚ ਪ੍ਰੋਫੈਸਰ ਆਫ ਪ੍ਰੈਕਟਿਸ ਦੇ ਤੌਰ ਤੇ ਮਾਣ ਦਿੱਤਾ ਗਿਆ ਹੈ। ਅੱਜ ਮੈਂ ਜੁਆਇਨ ਕੀਤਾ ਉੱਥੇ, ਔਰ ਇਹਦੇ ਵਾਸਤੇ ਮੈਨੂੰ ਦੁਨੀਆ ਭਰ ਚੋਂ ਮੇਰਾ ਫੋਨ ਨਹੀਂ ਸਾਹ ਲੈ ਰਿਹਾ, WhatsApp ਨਹੀਂ ਸਾਹ ਲੈ ਰਿਹਾ, Facebook ਦੇ ਉੱਤੇ ਅਣਗਿਣਤ ਮੇਰੇ ਦੋਸਤ ਪਿਆਰੇ ਮੈਨੂੰ ਪੜ੍ਹਨ ਵਾਲੇ ਸੁਣਨ ਵਾਲੇ ਪੋਸਟਾਂ ਪਾ ਪਾ ਕੇ ਵਧਾਈਆਂ ਦੇ ਰਹੇ ਆ। ਇਹ ਮੇਰੀ ਪ੍ਰਾਪਤੀ ਨਹੀਂ ਹੈ, ਇਹ ਮੇਰੀ ਸਾਰੇ ਸਰੋਤਿਆਂ ਦੀ, ਪਾਠਕਾਂ ਦੀ, ਚਹੇਤਿਆਂ ਦੀ ਤੇ ਜਾਂ ਤੁਹਾਡੀ ਸਾਰੀ ਟੀਮ ਜਿਹੜੀ ਆਪਣੀ ਹੈ ਉਹਦੀ ਪ੍ਰਾਪਤੀ ਹੈ। ਜਦੋਂ ਵੀ ਕਿਸੇ ਭੈਣ ਭਰਾ ਦੀ ਚੜ੍ਹਦੀ ਕਲਾ ਦੀ ਖਬਰ ਆਉਂਦੀ ਹੈ ਤਾਂ ਖੁਸ਼ੀ ਦਿੰਦੀ ਹੈ, ਜਦੋਂ ਕੋਈ ਦੁਖਦਾਈ ਖਬਰ ਆਉਂਦੀ ਤਾਂ ਦੁੱਖ ਦਿੰਦੀ ਹੈ। ਤੋ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਾਰਿਆਂ ਦੇ ਉੱਤੇ ਮਿਹਰਾਂ ਤੇ ਨਜ਼ਰਾਂ ਕਰਦਾ ਰਹੇ ਤਾਂ ਖੁਸ਼ਹਾਲੀਆਂ ਤੇ ਖੇੜੇ ਏਦਾਂ ਹੀ ਆਪਾਂ ਵੰਡਦੇ ਰਹੀਏ ਜੀ BASSI ਸਾਹਿਬ।
ਬਹੁਤ ਬਹੁਤ ਮੁਬਾਰਕ। ਆਉਣ ਵਾਲੇ ਸਮੇਂ ਵਿੱਚ ਇੱਕ ਦਿਨ ਹੋਰ ਆਵੇਗਾ ਜਿਸ ਦਿਨ ਫਿਰ ਅਸੀਂ ਦੁਬਾਰਾ ਖੁਸ਼ੀ ਸਾਂਝੀ ਕਰਾਂਗੇ। ਜ਼ਿੰਦਗੀ ਦੇ ਵਿੱਚ ਬੀਜੇ ਹੋਏ ਬੀਜ ਜਿਹੜੇ ਨੇ ਉਹ ਹੁਣ ਇਸ ਵੇਲੇ ਫੁੱਲ ਸੀ ਅਤੇ ਫਲ ਦੇ ਰਹੇ ਨੇ ਔਰ ਇਸ ਤਰ੍ਹਾਂ ਇਹ ਬਰਕਰਾਰ ਰਹਿਣ।
ਜੀ।
ਘੁਗਿਆਣਵੀ ਸਾਹਿਬ, ਤੁਹਾਡੀ ਕਲਮ ਨੂੰ ਸਲਾਮ ਹੈ, ਸਲਾਮਤ ਹੈ, ਪਰ ਮੈਂ ਜਾਣਨਾ ਚਾਹੁੰਦਾ ਇਹ ਕਲਮ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਕਦੇ ਵੀ ਖੁੰਢੀ ਨਾ ਹੋਵੇ ਅਤੇ ਨਾ ਹੀ ਇਹਦੇ ਵਿੱਚ ਸਿਆਹੀ ਕਦੇ ਖਤਮ ਹੋਵੇ। ਸੋ ਇੱਕ ਐਸੀ ਕਲਮ ਜਿਹੜੀ ਹੈ ਇਸ ਨੂੰ ਸਲਾਮ ਹੋਵੇ।
ਕਿਆ ਵੈਰੀ ਗੁੱਡ,
ਅੱਛਾ ਜੀ, ਮੈਨੂੰ ਇਹ ਜੀ, ਤੁਸੀਂ ਜਦੋਂ ਬਚਪਨ ਵਿੱਚ ਸੀ ਤਾਂ ਤੁਹਾਡੀ ਜ਼ਿੰਦਗੀ ਦੀ ਹੌਬੀ ਜਿਹੜੀ ਸੀ ਐਕਚੁਅਲੀ ਸੀ ਕੀ ਤੇ ਜਿਹੜੀ ਕਿ ਬਰਕਰਾਰ ਹੈ?
ਮਿਹਰਬਾਨੀ ਜੀ ਸਰ।
ਸਰ, ਮੈਂ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦਾ ਚੇਲਾ ਬਣ ਗਿਆ ਸੀ ਤੂੰਬੀ ਸੁਣ ਕੇ ਉਹਨਾਂ ਦੀ, ਤੇ ਉਹਨਾਂ ਦੀ ਤੂੰਬੀ ਦਾ ਮੈਂ ਕਾਇਲ ਹੋ ਗਿਆ ਸੀ। ਤੁਸੀਂ ਅੱਜ ਤੋਂ 21 ਸਾਲ 22 ਸਾਲ ਪਹਿਲੇ ਜਦੋਂ ਮੈਂ ਕੈਨੇਡਾ ਆਇਆ, ਮੇਰੀ ਇੰਟਰਵਿਊ ਕੀਤੀ ਸੀ, ਉਦੋਂ ਆਪਾਂ ਤੂੰਬੀ ਦੇ ਉੱਤੇ ਰੇਡੀਓ ਤੇ ਗਾਣਾ ਵੀ ਸੁਣਾਇਆ ਸੀ, ਮੇਰੇ ਨਾਲ ਫੋਟੋ ਵੀ ਹੈ, ਬੜੀ ਪਿਆਰੀ ਤੇ ਯਾਦਗਾਰੀ ਸਮਾਂ ਯਾਦ ਕਰਾਂਦੀ ਹੈ। ਉਦੋਂ ਮੈਂ ਜਦੋਂ 1987 1987 ਚ ਮੈਂ ਛੋਟੀ ਉਮਰ ਦਾ ਮੁੰਡਾ ਯਮਲਾ ਜੱਟ ਉਸਤਾਦ ਲਾਲ ਚੰਦ ਜੀ ਤੂੰਬੀ ਉਹਨਾਂ ਦਾ ਚੇਲਾ ਜਾ ਕੇ ਬਣਿਆ ਸੀ।
ਜੀ
ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਏ, ਤਾਂ ਮੈਂ ਇੱਕ ਗਵੱਈਏ ਦੇ ਤੌਰ ਤੇ ਆਲ ਇੰਡੀਆ ਰੇਡੀਓ ਜਲੰਧਰ ਤੋਂ ਗਾਉਂਦਾ ਨਿੱਕਾ ਜਿਹਾ, ਤੇ ਟੈਲੀਵਿਜ਼ਨ ਜਲੰਧਰ ਤੋਂ ਗਾਉਂਦਾ। ਉਦੋਂ ਟੈਲੀਵਿਜ਼ਨ ਤੇ ਰੇਡੀਓ ਹੁੰਦੇ ਸੀ, ਤੂੰਬੀ ਨਾਲ ਉਹਨਾਂ ਦੀ ਆਵਾਜ਼ 'ਚ ਉਹਨਾਂ ਦੇ ਗੀਤ ਗਾਉਣੇ।
ਜੀ
ਹੌਲੀ ਹੌਲੀ ਮੈਂ ਜਤਿੰਦਰ PANNU ਜੀ, ਸਾਡੇ ਜਿਹੜੇ ਸਟਾਫ ਮੈਂਬਰ ਹੀ ਕਹਿ ਲਓ ਗਾਉਂਦਾ PUNJAB ਦੇ, ਔਰ ਜਤਿੰਦਰ PANNU ਜੀ ਨਵਾਂ ਜ਼ਮਾਨਾ ਅਖਬਾਰ ਦੇ ਉਦੋਂ ਵੀ ਐਡੀਟਰ ਸਨ, ਹੁਣ ਵੀ ਐਡੀਟਰ ਹੈ, ਉਦੋਂ ਸਬ ਐਡੀਟਰ ਸੀ, ਤੇ ਉਹਨਾਂ ਦੇ ਆਸ਼ੀਰਵਾਦ ਨਾਲ ਮੈਂ ਪੱਤਰਕਾਰ ਬਣ ਗਿਆ। ਤੁਸੀਂ ਮੈਨੂੰ ਸਾਲ ਪੁੱਛੋਗੇ, ਤੁਸੀਂ ਇੰਨਾ ਹੈਰਾਨ ਹੋਵੋਗੇ, ਸੁਣਨ ਵਾਲੇ ਵੀ ਤੇ ਸਿੱਧੂ ਗੁਰਭੇਜ ਜੀ ਵੀ, ਕਿ ਉਹ ਸਾਲ ਕਿਹੜਾ ਸੀ। ਮੈਂ ਤੁਹਾਨੂੰ ਦੱਸਦਾ ਕਿ ਉਹ ਹੈਰਾਨੀ ਵਾਲਾ ਸਾਲ ਸੀ ਤੇ 1992 ਦਾ ਸਾਲ ਸੀ ਜਦੋਂ ਮੈਂ ਪੱਤਰਕਾਰ ਬਣ ਗਿਆ।
ਜੀ ਜੀ
1992 ਦੇ ਵਿੱਚ ਜਤਿੰਦਰ PANNU ਜੀ ਦੀ ਪ੍ਰੇਰਨਾ ਨਾਲ ਮੈਂ, ਔਰ ਉਹ ਸਮਿਆਂ ਦੇ ਵਿੱਚ ਜਦੋਂ ਨਵਾਂ ਜ਼ਮਾਨਾ ਦਾ ਪੱਤਰਕਾਰ ਬਣ ਕੇ ਅੱਜ ਤੱਕ ਫਿਰ ਸਾਹਿਤਕਾਰੀ ਤੇ ਪੱਤਰਕਾਰੀ ਵੱਲ ਪਰਤਿਆ, ਤਾਂ 69 ਕਿਤਾਬਾਂ ਹੁਣ ਤੱਕ ਮਾਂ ਬੋਲੀ ਦੀ ਝੋਲੀ ਪਾਈਆਂ। 49 ਸਾਲ ਦਾ ਮੈਂ ਹੋ ਗਿਆ। ਔਰ ਉਸ ਤੋਂ ਪਹਿਲਾਂ ਜਦੋਂ ਬਾਲ ਅਵਸਥਾ ਦੇ ਵਿੱਚ ਜਾਂ ਯੰਗ ਅਵਸਥਾ ਦੇ ਵਿੱਚ ਮੈਨੂੰ ਸੰਗੀਤ ਜਿਹੜਾ ਸੀ ਯਮਲਾ ਜੀ ਦਾ ਤੂੰਬੀ ਸੀ, ਉਹਨਾਂ ਨੇ ਉਹਦੇ ਬੜੀ ਥਾਂ ਤੇ ਗੇੜੇ ਕੱਢੇ। ਕਦੇ ਮੈਂ ਜੱਜ ਦਾ ਅਰਦਲੀ ਰਿਹਾ, ਪੀਐਮ ਰਿਹਾ, ਔਰ ਕਦੇ ਮੈਂ ਮਾਲੀ ਚਪੜਾਸੀ ਭਾਸ਼ਾ ਵਿਭਾਗ 'ਚ ਰਿਹਾ, ਮੁਨਸ਼ੀ ਰਿਹਾ ਵਕੀਲ ਦਾ, ਅੱਜ ਪੀਐਮ ਤੋਂ ਪ੍ਰੋਫੈਸਰ ਬਣਿਆ। ਔਰ ਉਦੋਂ ਪਹਿਲਾਂ ਵੀ ਇਹ ਮਾਣ ਮਿਲਿਆ ਸੈਂਟਰ ਦੀ ਮਹਾਰਾਸ਼ਟਰ ਦੇ ਵਿੱਚ ਕੇਂਦਰੀ ਹਿੰਦੀ ਇੰਟਰਨੈਸ਼ਨਲ ਯੂਨੀਵਰਸਿਟੀ ਦੇ ਵਿੱਚ ਰਾਈਟਰ ਇਨ ਰੈਜ਼ੀਡੈਂਸ ਦਾ ਚੇਅਰ ਮੁਖੀ ਬਣਿਆ, ਜਿੱਥੇ ਕੋਈ ਪੰਜਾਬੀ ਬੰਦਾ ਨਹੀਂ ਸੀ ਲੱਗਾ। IAS governor, ਸਾਬਕਾ ਪਦਮ ਸ਼੍ਰੀ, ਪਦਮ ਵਿਭੂਸ਼ਣ, ਉਹ ਉੱਥੇ ਉਸ ਚੇਅਰ ਤੇ ਰਹੇ ਸੀ। ਤੇ ਮੈਨੂੰ ਬੜਾ ਮਾਣ ਸੀ ਕਿ PUNJAB ਦਾ ਪਹਿਲਾ ਬੰਦਾ ਮਹਾਰਾਸ਼ਟਰ 'ਚ ਗਿਆ ਸੀ, ਵਰਧਾ ਦੇ ਵਿੱਚ ਯੂਨੀਵਰਸਿਟੀ।
ਜੀ।
ਇੱਕ ਸਾਲ ਉਹ ਬੀਤਿਆ। ਫਿਰ BASSI ਜੀ art and culture council Punjab 'ਚ ਵੀ ਰਿਹਾ, ਮੀਡੀਆ ਐਡਵਾਈਜ਼ਰ 6 ਸਾਲ। ਤਾਂ ਉਹ ਸਮੇਂ ਤੇ ਅੱਜ ਜਿਹੜੀ ਹੈ ਇੱਕ ਪੀਐਨ ਤੋਂ ਪ੍ਰੋਫੈਸਰ ਬਣਨਾ ਮੇਰੇ ਵਰਗੇ ਨਿਮਾਣੇ ਤੇ ਨਿਤਾਣੇ ਬੰਦੇ ਵਾਸਤੇ, ਜਿਹਨੇ ਜ਼ਿੰਦਗੀ 'ਚ ਦੁੱਖ ਮੁਸੀਬਤਾਂ ਝੇਲੀਆਂ ਹੋਣ, ਵੰਨ ਸੁਵੰਨੇ ਸਮਿਆਂ 'ਚੋਂ ਲੰਘਿਆ ਹੋਵੇ। ਅੱਜ BBC ਵਾਲਿਆਂ ਦੇ ਫੋਨ ਆ ਰਹੇ ਹੈ, ਅੱਜ ਵੱਖ-ਵੱਖ ਥਾਵਾਂ ਦੇ ਉੱਤੋਂ ਟੈਲੀਵਿਜ਼ਨਾਂ ਦੇ, ਅਖਬਾਰਾਂ ਦੇ, ਹਿੰਦੀ ਦੇ, ਅੰਗਰੇਜ਼ੀਆਂ ਦੇ ਫੋਨ। ਉਹ ਇਹ ਸਾਰੀ ਬਦੌਲਤ ਕਿ ਆਪਦੀ ਘਾਲਣਾ, ਆਪਦੀ ਮਿਹਨਤ, ਆਪਦਾ ਸਿਰੜ, ਆਪਣੀ ਲਗਨ ਤੇ ਦਿਆਨਤਦਾਰੀ ਰੱਖੀ ਔਰ ਕੰਮ ਕਰਦਾ ਰਿਹਾ, ਹਟਿਆ ਨਹੀਂ, ਕੰਮ ਤੋਂ ਨਹੀਂ ਹਟਿਆ ਜੀ। ਬਸ।
ਮਾਫ ਕਰਨਾ, ਮੈਂ ਤੁਹਾਡੇ ਨਾਲ ਸ਼ਾਮਲ ਹੋ ਜਾਵਾਂ ਔਰ ਤੁਹਾਡੇ ਤੋਂ ਇਹ ਜਾਣਕਾਰੀ ਲੈਣੀ ਜ਼ਰੂਰ ਚਾਹ, ਕੁਝ ਮਿੰਟਾਂ ਵਿੱਚ ਅਸੀਂ ਕਵਰ ਕਰ ਰਹੇ ਹਾਂ ਔਰ ਤੁਹਾਡੇ ਸ਼ਹਿਰ ਵਿੱਚ ਬੀਤੇ ਸ਼ਨੀਵਾਰ ਨੂੰ ਹੋਇਆ ਸ਼ੋਅ ਔਰ ਸ਼ੋਅ ਕਰਨ ਵਾਲੇ ਗੁਰਪ੍ਰੀਤ ਖੁੰਡਾ ਸਾਹਿਬ ਨੇ ਕਮਾਲ ਕਰ ਦਿੱਤੀ ਔਰ ਕਲਾਕਾਰਾਂ ਨੇ ਖਾਸ ਕਰਕੇ, ਕਿਉਂਕਿ ਆਰਗੇਨਾਈਜ਼ ਕਰਨਾ ਬਹੁਤ ਵੱਡੀ ਗੱਲ ਹੈ। ਆਰਗੇਨਾਈਜ਼ਰ ਔਰ ਪਹਿਲੀ ਵਾਰੀ ਸ਼ੋਅ ਨੂੰ ਲਿਖਿਆ ਗੁਰਪ੍ਰੀਤ ਖੁੰਡਾ ਸਾਹਿਬ ਨੇ, ਜਿਹੜੇ ਕਿ ਮੇਰੇ ਡਿਸਟ੍ਰਿਕਟ ਤੋਂ ਨੇ, ਔਰ ਮੈਂ ਇਸ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ। ਬਹੁਤ ਜਲਦੀ ਅਸੀਂ ਗੁਰਪ੍ਰੀਤ ਜੀ ਨੂੰ ਲਾਈਨ ਲਿਆ, ਉਸ ਤੋਂ ਬਾਅਦ ਡਾਕਟਰ ਜੀ ਦਾ ਵੇਟ ਕਰ ਰਹੇ ਨੇ। ਸੋ ਅਸੀਂ ਦੱਸਦੇ ਹਾਂ ਕਿ ਸ਼ੋਅ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੋਇਆ, ਅਨਐਕਸਪੈਕਟਡ ਲੋਕਾਂ ਦਾ ਆਉਣਾ, ਲੋਕਾਂ ਨੂੰ ਵਾਪਸ ਮੁੜ ਕੇ ਜਾਣਾ ਸਾਬਤ ਕਰਦਾ ਕਿ ਪਹਿਲਾ ਸ਼ੋਅ ਜਿਹੜਾ ਹੈ ਇਹਨਾਂ ਦੇ ਵਾਸਤੇ ਇੱਕ ਛਾਪ ਛੱਡ ਕੇ ਗਿਆ। ਬੰਦੇ ਨੂੰ ਹੌਸਲਾ ਹੁੰਦਾ ਕਿ ਜਦੋਂ ਕੋਈ ਕੰਮ ਕਰਦਾ ਪਹਿਲੀ ਵਾਰੀ ਉਹਨੂੰ ਰਿਜ਼ਲਟ ਅੱਛਾ ਮਿਲਦਾ ਤਾਂ ਕੁਦਰਤੀ ਗੱਲ ਹੈ ਕਿ ਬੰਦਾ ਫਿਰ ਦੁਬਾਰਾ ਉਸ ਫੀਲਡ ਦੇ ਵਿੱਚ ਅਗਾਂਹ ਵੱਧਦਾ। ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਕਿ ਆਪਾਂ ਤੁਹਾਨੂੰ ਮੁਬਾਰਕਬਾਦ ਦਿੱਤੀ ਹੈ। ਹੁਣ ਤੁਸੀਂ ਜਾਣਦੇ ਹੋ ਕਿ ਅੱਜ ਤੀਕ ਇਸ ਸਤੰਬਰ ਦਾ ਆਖਰੀ ਹੈ ਤੇ ਕੱਲ੍ਹ ਨੂੰ 1 ਅਕਤੂਬਰ ਹੈ ਤੇ 15 ਨੂੰ ਇਲੈਕਸ਼ਨ ਹੋਣੀ ਹੈ। Punjab ਦਾ ਕੀ ਮਾਹੌਲ ਹੈ ਤੇ ਮੈਂ ਹੈਰਾਨੀ ਇਸ ਚੀਜ਼ ਦੀ ਹੈ ਕਿ ਕਿੰਨੇ ਕਰੋੜਾਂ ਵਿੱਚ ਬੋਲੀ ਲੱਗ ਰਹੀ ਹੈ ਕਿ ਜਿਸ ਮੈਨੂੰ ਸਰਪੰਚ ਬਣਾਓ ਤੇ ਇੰਨੇ ਕਰੋੜ ਰੁਪਈਆ ਮੈਂ ਦੇਣ ਨੂੰ ਤਿਆਰ ਹਾਂ, ਜਾਂ 40-45 ਲੱਖ ਰੁਪਈਆ ਤੇ ਕਈ ਲੋਕ ਦੇ ਕੇ ਬਣ ਵੀ ਚੁੱਕੇ ਨੇ। ਤੁਹਾਡਾ ਕੀ ਨਜ਼ਰੀਆ ਕੀ ਹੈ ਇਹਦੇ ਬਾਰੇ, ਤੁਹਾਡੀ ਕਲਮ ਕੀ ਲਿਖੇਗੀ?
ਬਿਲਕੁਲ BASSI ਸਾਹਿਬ, ਬਿਲਕੁਲ ਬਿਲਕੁਲ, ਤੁਸੀਂ ਬਿਲਕੁਲ ਮੌਕੇ ਤੇ ਵਧੀਆ ਕੀਤਾ ਸਵਾਲ ਪੁੱਛ ਲਿਆ। ਮੈਂ ਤੁਹਾਨੂੰ ਬੜੀ ਇੰਟਰਸਟਿੰਗ ਜਾਣਕਾਰੀ ਦਿੰਦਾ, ਸਾਡੇ ਸੁਣਨ ਵਾਲੇ ਸੁਣ ਲੈਣ ਇਹ ਜਾਣਕਾਰੀ ਵੀ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਡੇ Punjab ਦੇ ਪਿੰਡ ਕਿੱਧਰ ਤੁਰ ਪਏ। ਸੁਣਿਓ ਗੱਲ ਬਈ, ਹੁਣੇ ਪ੍ਰਤਾਪ ਸਿੰਘ ਬਾਜਵਾ ਦਾ ਨਾ ਇੱਕ ਬਿਆਨ ਆਇਆ, ਉਹ ਵਿਰੋਧੀ ਧਿਰ ਦੇ ਨੇਤਾ, ਦੇਣਾ ਪੈਣਾ ਬਿਆਨ।
ਜੀ
ਇੱਕ ਨਾ ਬਟਾਲੇ ਦੇ ਕੋਲ ਡੇਰਾ ਬਾਬਾ ਨਾਨਕ ਕੋਲ ਹਰਦੋਵਾਲ ਪਿੰਡ ਹੈ, ਉੱਥੇ ਖੁੱਲ੍ਹੇ ਆਮ BASSI ਸਾਹਿਬ 2 ਕਰੋੜ ਰੁਪਏ ਦੀ ਬੋਲੀ ਲੱਗ ਗਈ ਸਰਪੰਚੀ ਵਾਸਤੇ।
ਜੀ।
ਤੇ ਬਾਜਵਾ ਜੀ ਨੇ ਤੁਸੀਂ ਪੁੱਛੋ ਵੀ ਕੀ ਬਿਆਨ ਦਿੱਤਾ, ਉਹ ਕਹਿੰਦੇ ਆ ਵੀ ਜਿਹੜੀ ਖੁੱਲ੍ਹੇਆਮ ਬੋਲੀ ਹੈ ਇਹਦਾ ਮਤਲਬ ਕਰਪਸ਼ਨ ਹੁੰਦਾ, ਵੀ 2 ਕਰੋੜ ਰੁਪਈਆ ਖੁੱਲ੍ਹੇਆਮ ਤੁਸੀਂ ਕਹੋ ਵੀ ਆ ਜਾ ਮੈਂ ਤੈਨੂੰ ਦਿੰਦਾ, ਕਿੱਥੋਂ ਆਇਆ, ਕੋਈ ਉਹਦਾ ਇਨਕਮ ਟੈਕਸ ਰਿਟਰਨ ਕਿੱਥੇ ਭਰੀ। ਅੱਛਾ, ਉਸ ਪਿੰਡ ਦੀ ਚਰਚਾ ਤਾਂ ਹੋਈ ਜਾਂਦੀ ਸੀ। ਇੱਕ ਤੁਸੀਂ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਸਾਡੇ ਫਰੀਦਕੋਟ ਜਿਹੜਾ ਤੁਸੀਂ ਕਹਿੰਦੇ ਹੁੰਦੇ ਨਾ ਆਮ ਤੌਰ ਤੇ ਸਾਦਕ ਤੇਰੇ ਪਿਓ ਨੇ ਜ਼ਿਲ੍ਹਾ ਬਣਾਤਾ, ਤੇਰੇ ਡੈਡੀ ਨੇ ਜ਼ਿਲ੍ਹਾ ਬਣਾਤਾ ਸਾਦਕ, ਉੱਥੇ ਸਰਪੰਚੀ ਲਈ ਇੱਕ ਮੁੰਡੇ ਨੇ 2 ਏਕੜ ਜ਼ਮੀਨ ਦੇਣ ਵਾਸਤੇ ਪੇਸ਼ਕਸ਼ ਕਰਤੀ।
ਓ
ਇਹਦੇ ਇਲਾਵਾ ਮੈਂ ਤੁਹਾਨੂੰ ਹੁਣ ਹੋਰ ਕੀ, ਤੁਸੀਂ ਹੁਣ ਮੈਂ ਤੁਹਾਨੂੰ ਲੈ ਚੱਲਦਾ ਉਧਰ ਮੁਕਤਸਰ ਵਾਲੇ ਗਿੱਦੜਬਾਹੇ ਵਾਲੇ ਪਾਸੇ। ਅੱਛਾ, ਉੱਥੇ ਇੱਕ ਪਿੰਡ ਹੈ ਗਿੱਦੜਬਾਹਾ, ਉਹਦੀ ਤੁਸੀਂ ਦੇਖ ਲਈ ਹੋਣੀ ਹੁਣੇ ਤੱਕ ਵੀਡੀਓ ਉੱਥੇ ਸ਼ਾਇਦ ਤੁਹਾਡੇ, ਉਹ ਜਿਹੜੀ ਵੀਡੀਓ ਹੈ ਉਹਦੇ ਵਿੱਚ ਬੋਲੀ ਲੱਗ ਰਹੀ ਸ਼ਰੇਆਮ, ਤੇ ਉਹ ਵਾਇਰਲ ਜਦੋਂ ਹੋ ਗਈ ਤਾਂ ਸਾਰੇ ਵਰਲਡ 'ਚੋਂ ਗਈ ਵੀ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਣਾ, ਬੰਦੇ ਖੜੇ ਆ, ਬੰਦਿਆਂ ਦੇ ਨਾਮ ਕਥਿਤ ਤੌਰ ਤੇ ਅਮਰੀਕ ਤੇ ਅਮਰਜੀਤ ਦੱਸੇ ਆ। 15 ਲੱਖ ਤੋਂ ਬੋਲੀ ਸ਼ੁਰੂ ਹੋਈ BASSI ਸਾਹਿਬ, ਤੇ 15 ਲੱਖ ਤੋਂ ਸ਼ੁਰੂ ਹੁੰਦੀ ਹੁੰਦੀ 35 ਲੱਖ ਤੇ ਜਾ ਕੇ ਮੁੱਕ ਗਈ।
ਜੀ।
ਅਖੀਰ ਅਮਰੀਕ ਸਿੰਘ ਨੇ ਜਿਹੜਾ ਸੀ ਉਹ 35 ਲੱਖ ਜਿਹੜਾ ਹੈ 35,50,000 ਉਹ ਬੋਲੀ ਜਿੱਤ ਗਿਆ, ਤੇ ਸਾਰੇ ਪੈਸੇ ਪਿੰਡ ਦੇ ਗੁਰਦੁਆਰਾ ਸਾਹਿਬ ਨੂੰ ਉਹਨੇ ਕਿਹਾ ਮੈਂ ਦੇਣੇ।
ਅੱਛਾ, ਹੁਣ ਅਮਰੀਕ ਸਿੰਘ ਦੇ ਮੁਕਾਬਲੇ 'ਚ ਸਰਪੰਚੀ ਦੀ ਚੋਣ ਵਾਸਤੇ ਜਦੋਂ ਕੋਈ ਖੜਾ ਹੋਊ ਵੇਖੀ ਜਾਊ। ਜਦੋਂ ਇਹ ਵੀਡੀਓ ਆਈ ਤਾਂ ਉਸ ਤੋਂ ਬਾਅਦ ਤੁਸੀਂ ਨਾ ਧਿਆਨ ਨਾਲ ਦੇਖਿਓ ਕਿ ਇਹ ਜਿਹੜੇ ਸਾਰੇ ਇਹ ਨਿਯਮਾਂ ਦੇ ਉਲਟ ਹੈ। ਪੰਚਾਇਤੀ ਚੋਣਾਂ ਦੇ ਜਿਹੜੇ ਨਿਯਮ ਨੇ ਉਹ ਇਸ ਤਰ੍ਹਾਂ ਦੀਆਂ ਵੀਡੀਓ, ਖੁੱਲੀਆਂ ਪੇਸ਼ਕਸ਼ਾਂ, ਖੁੱਲ੍ਹੇਆਮ ਬੋਲੀਆਂ ਨਹੀਂ ਏਦਾਂ ਲੱਗ ਸਕਦੀਆਂ। ਪੰਚਾਇਤੀ ਰਾਜ ਐਕਟ ਜਿਹੜਾ ਰੂਲ ਹੈ, ਉਹ ਰੂਲ ਜਿਹੜਾ ਹੈ ਉਹ ਨਹੀਂ ਇਹ ਇਹਨਾਂ ਗੱਲਾਂ ਨੂੰ ਇਜਾਜ਼ਤ ਦਿੰਦਾ। ਹੁਣ ਪੰਚਾਇਤੀ ਵਿਭਾਗ ਕੀ ਕਹੂਗਾ? ਇਹ ਵੀ ਇੱਕ ਹੋਰ ਤੁਹਾਨੂੰ ਦੱਸਦਾ, ਕੋਠੇ ਕੇਸਰ ਸਿੰਘ ਪਿੰਡ ਹੈ, ਇੱਕ ਕੋਠੇ ਬਰੜੇ ਪਿੰਡ ਹੈ, ਇਹਨਾਂ 'ਚ ਵੀ ਬੋਲੀ ਦੀ ਚਰਚਾ ਆਈ ਜਾਂਦੀ ਹੈ। ਇੱਕ ਦਾਦੂ ਵਾਲਾ ਪਿੰਡ ਹੈ ਮੱਲਣ ਦੇ ਨਾਲ, ਉੱਥੇ ਵੀ ਇੱਕ ਵਿਅਕਤੀ ਨੇ ਕਹਿਤਾ ਵੀ ਮੈਂ 23 ਲੱਖ ਰੁਪਈਆ ਦਿੰਦਾ, ਔਰ ਵੱਡੀ ਗਿਣਤੀ ਦੇ ਵਿੱਚ ਵੋਟਰ ਸਹਿਮਤ ਹੋ ਗਏ। 3 ਵਾਰ ਸਹਿਮਤੀ ਫਿਰ ਵੀ ਨਹੀਂ ਬਣੀ। ਮਤਲਬ ਕਹਿਣ ਤੋਂ ਭਾਵ ਆ ਕਿ ਬੋਲੀਆਂ ਲੱਗਣੀਆਂ ਇਹ ਕਿਹੜੇ ਪਾਸੇ ਨੂੰ। ਅੱਛਾ, ਹੁਣ ਤੁਸੀਂ ਇੱਕ ਹੋਰ ਤੁਹਾਡੇ ਵਾਸਤੇ ਵੱਡੀ ਗੱਲ ਹੋਊ ਕਿ ਵੀ ਇਹ ਜਿਹੜੀਆਂ ਬੋਲੀਆਂ ਲੱਗ ਰਹੀਆਂ, ਫਿਰ ਇਹ 23 ਲੱਖ ਪੂਰਾ ਕਿੱਥੋਂ ਕਰੂਗਾ ਪੂਰਾ? ਫਿਰ ਉਹ ਇੱਧਰੋਂ ਉੱਧਰੋਂ ਮਾਰੂਗਾ, ਠੱਗੀ ਮਾਰੂਗਾ, ਕੀ ਉਹ ਪੰਚਾਇਤ ਸੈਕਟਰੀ ਨੂੰ, BDPO ਨੂੰ, DDPO ਨੂੰ ਗੰਢੂਗਾ, ਕੀ ਕੀ ਕਰੂਗਾ? 23 ਲੱਖ ਰੁਪਈਆ ਹੁਣ ਮੈਂ ਘੱਟ ਤੋਂ ਘੱਟ ਤੁਹਾਨੂੰ ਦੱਸ ਰਿਹਾ 23 ਲੱਖ ਰੁਪਏ ਦੀ, ਬਾਕੀ ਤਾਂ ਹੁਣ ਲੱਖਾਂ ਦੀਆਂ ਗੱਲਾਂ ਪਹਿਲਾਂ ਹੀ ਦੱਸਤੀਆਂ।
ਇਹ ਕਾਨੂੰਨ ਆਗਿਆ ਦਿੰਦਾ ਇਸ ਤਰ੍ਹਾਂ?
ਨਹੀਂ, ਉਹ ਪੰਚਾਇਤੀ ਰਾਜ ਐਕਟ ਜਿਹੜਾ ਹੈ ਨਾ, ਰੂਲ ਜਿਹੜੇ ਹੈਗੇ ਉਹਦੇ ਅਨੁਸਾਰ ਨਹੀਂ ਆਗਿਆ ਹੈਗੀ। ਔਰ ਉਹਦੇ ਅਨੁਸਾਰ ਕਿਉਂ ਨਹੀਂ ਆਗਿਆ ਹੈਗੀ? ਹੁਣ ਮੀਡੀਆ ਦੇ ਵਿੱਚ ਇਹ ਖਬਰਾਂ ਇੰਨੀਆਂ ਚਰਚਿਤ ਹੋ ਗਈਆਂ ਤਾਂ ਪੰਚਾਇਤ ਮੰਤਰੀ ਜਿਹੜਾ Punjab ਦਾ, ਉਹ ਵੀ ਉਹਨੇ ਡਾਇਰੈਕਟਰ ਨੂੰ ਕਿਹਾ ਪੰਚਾਇਤੀ ਵਿਭਾਗ ਨੂੰ, ਅੱਗੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ DDPO district development panchayat ਅਫਸਰ ਹੁੰਦੇ ਆ, ਅੱਗੇ BDO ਹੁੰਦੇ ਬਲਾਕ ਡਿਵੈਲਪਮੈਂਟ ਪੰਚਾਇਤ ਅਫਸਰ, DDPO BDPO ਨੂੰ ਉਹਨਾਂ ਨੇ ਹੁਕਮ ਕੀਤੇ ਆ ਇਹਨਾਂ ਸਾਰੀਆਂ ਗੱਲਾਂ ਦੀ ਘੋਖ ਪੜਤਾਲ ਕਰੋ। ਯਾਨੀ ਜੇ ਵਿਸ਼ਵ ਦੇ ਵਿੱਚ ਸਾਰੀਆਂ ਚੀਜ਼ਾਂ ਨੇ ਰੰਗ ਵਟਾਇਆ, ਹੁਣ ਸਰਪੰਚੀ ਨੇ ਵੀ ਰੰਗ ਵਟਾਇਆ। ਜਿਵੇਂ ਰਾਜ ਬਰਾੜ ਸਾਡਾ ਮਿੱਤਰ ਸੀ, ਮੁੰਡਾ ਤੁਹਾਡੇ ਵੀ ਸ਼ੋਆਂ ਚ ਆਉਂਦਾ ਸੀ, ਮਲਕਿਆਂ ਵਾਲਾ, ਉਹ ਗਾਉਂਦਾ ਹੁੰਦਾ ਸੀ ਲੈ ਲੈ ਵੇ ਸਰਪੰਚੀ ਤੇ ਸਰਕਾਰੀ ਪੈਸਾ ਖਾਵਾਂਗੇ। ਉਹ ਹੁਣ ਪਤਾ ਨਹੀਂ ਫੇਰ ਗੀਤ ਤਾਜ਼ਾ ਹੋ ਰਿਹਾ ਜਾਂ ਕਿੱਦਾਂ ਦੀ ਮਨੋਬਲ ਸਥਿਤੀ ਬਣ ਗਈ ਲੋਕਾਂ ਦੀ।
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
BASSI ਸਾਹਿਬ।
ਵੰਸ ਅਗੇਨ ਅਸੀਂ ਫਿਰ ਮੁਬਾਰਕਬਾਦ ਦੇ ਰਹੇ ਤੁਹਾਡਾ। Thank you so much.